ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਵੈਬ ਟੀਵੀ। ਜਿਵੇਂ ਕਿ ਆਪਣੀ ਲੜੀ ਚੱਲ ਰਹੀ ਹੈ, ਜਿਹੜਾ ਪ੍ਰੋਗਰਾਮ ਗੁੱਝੀਆਂ ਰਮਜ਼ਾਂ ਆਪਾਂ ਸ਼ੁਰੂ ਕੀਤਾ ਹੈ, ਉਹਦੇ ਵਿੱਚ ਗੁਰਬਾਣੀ ਦੇ ਵਿੱਚ ਆਏ ਐਸੇ ਸ਼ਬਦ, ਐਸੇ ਨੁਕਤੇ ਜਾਂ ਐਸੇ ਸੰਕਲਪ ਜਿਨ੍ਹਾਂ ਦੇ ਸੰਬੰਧੀ ਆਪਾਂ ਬਹੁਤ ਘੱਟ ਵਿਚਾਰ ਕੀਤੀ ਹੈ, ਸੁਣੀ ਹੈ। ਇਹ ਨਹੀਂ ਵੀ ਹੋਈ ਨਹੀਂ, ਹੋਈ ਜ਼ਰੂਰ ਹੈ, ਪਰ ਬਹੁਤ ਘੱਟ। ਸੋ ਉਹਨਾਂ ਵਿਸ਼ਿਆਂ ਦੇ ਉੱਤੇ ਆਪਾਂ ਇਹ ਜਿਹੜਾ ਐਪੀਸੋਡ ਆਪਾਂ ਸ਼ੁਰੂ ਕੀਤੇ, ਇਹਦੇ ਵਿੱਚ ਤਕਰੀਬਨ ਪੰਦਰਾਂ ਕੁ ਮਿੰਟ ਦਾ ਇੱਕ ਵਿਸ਼ਾ ਲੈ ਕੇ ਪੰਦਰਾਂ ਮਿੰਟ ਉਹਦੇ ਤੇ ਆਪਾਂ ਗੱਲਬਾਤ ਕਰਿਆ ਕਰਾਂਗੇ। ਤੇ ਜੇ ਉਹ ਵਿਸ਼ਾ ਪੰਦਰਾਂ ਮਿੰਟਾਂ ਦੇ ਵਿੱਚ ਨਹੀਂ ਕੰਪਲੀਟ ਹੋਇਆ, ਉਹਨੂੰ ਫਿਰ ਆਉਣ ਵਾਲੇ ਐਪੀਸੋਡ ਦੇ ਵਿੱਚ ਦੁਬਾਰਾ ਕੈਰੀ ਔਨ ਕਰ ਲਿਆ ਕਰਾਂਗੇ, ਪਰ ਤਕਰੀਬਨ ਸਮਾਂ ਰਹੇਗਾ ਸਾਡਾ ਪੰਦਰਾਂ ਮਿੰਟ ਦਾ। ਜਿਵੇਂ ਧਰਮ ਦਾ ਜੋ ਆਪਾਂ ਪਿਛ- ਪਿਛਲੇ ਪ੍ਰੋਗਰਾਮ ਦੇ ਵਿੱਚ ਤੁਸੀਂ ਧਰਮ ਦੇ ਸੰਬੰਧ ਵਿੱਚ ਸੁਣਿਆ ਹੈ ਵੀ ਧਰਮ ਕੀ ਹੈ। ਧਰਮ ਇੱਕ ਐਸਾ ਵਿਸ਼ਾ ਹੈ, ਇੱਕ ਐਸਾ ਟੌਪਿਕ ਹੈ ਜਿਹਦੀ ਡੈਫੀਨੇਸ਼ਨ, ਜਿਹਨੂੰ ਡਿਫਾਈਨ ਕਰਨ ਲੱਗੇ ਪ੍ਰਚਾਰਕ ਜਾਂ ਕੋਈ ਵੀ ਵਕਤਾ ਉਹ ਆਪੋ ਆਪਣੀ ਸੈਂਸ ਮੁਤਾਬਕ ਇਹਨੂੰ ਡਿਫਾਈਨ ਕਰ ਜਾਂਦਾ ਹੈ। ਪਰ ਆਪਾਂ ਸਮਝਣਾ ਹੈ ਸਿੱਖੀ ਦੇ ਨਜ਼ਰੀਏ ਤੋਂ ਧਰਮ ਕੀ ਹੈ। ਪਿਛਲੇ ਐਪੀਸੋਡ ਵਿੱਚ ਆਪਾਂ ਧਰਮ ਦੀ ਪਰਿਭਾਸ਼ਾ ਦੇ ਸੰਬੰਧ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਸੀ ਵੀ ਧਰਮ ਦੀ ਪਰਿਭਾਸ਼ਾ ਕੀ ਹੈ। ਹੁਣ ਆਪਾਂ ਇਹਦੇ ਤਕਰੀਬਨ ਸਾਡੇ ਚਾਰ ਪ੍ਰੋਗਰਾਮ ਇਹ ਵਿਸ਼ੇ ਤੇ ਹੋ ਜਾਣੇ ਆ। ਹੁਣ ਆਪਾਂ ਜਾਣਾਂਗੇ ਵੀ ਧਰਮ ਦੀ ਪਰਿਭਾਸ਼ਾ ਦੇ ਨਾਲ ਨਾਲ ਸਿੱਖੀ ਦੇ ਦਾਇਰੇ ਅੰਦਰ ਕੁਝ ਸ਼ਬਦ ਅਸੀਂ ਵਰਤਦੇ ਹਾਂ, ਜਿਵੇਂ ਧਰਮ, ਪੰਥ, ਕੌਮ। ਧਰਮ ਕੀ ਹੈ, ਪੰਥ ਕੀ ਹੈ ਤੇ ਕੌਮ ਕੀ ਹੈ, ਜੋ ਕਿ ਸਾਰੇ ਸਿੱਖੀ ਦੇ ਅਪਣਾਏ ਹੋਏ ਸ਼ਬਦ ਨੇ ਤੇ ਸਿੱਖੀ ਨੂੰ ਰਿਪਰੈਜ਼ੈਂਟ ਕਰਦੇ ਨੇ। ਆਪਾਂ ਦੇਖਣਾ ਵੀ ਧਰਮ ਤੇ ਪੰਥ ਇਹਨਾਂ 'ਚ ਕੀ ਡਿਫਰੈਂਸ ਹੈ, ਤੇ ਇਸ ਤੋਂ ਬਾਅਦ ਕੌਮ ਦੀ ਗੱਲ। ਹੁਣ ਕੌਮ ਸ਼ਬਦ ਨੂੰ ਆਪਾਂ ਜੇ ਤੇ ਉਹਨੂੰ ਸਾਰੇ ਨੂੰ ਖੋਲ੍ਹਣਾ ਹੋਵੇ ਫਿਰ ਇਹ ਬਕਾਇਦਾ ਇੱਕ ਆਪਣੇ ਆਪ 'ਚ ਵੱਖਰਾ ਵਿਸ਼ਾ ਹੈ, ਪਰ ਆਪਾਂ ਬਿਲਕੁਲ ਕਨਸਾਈਜ਼ਲੀ ਧਰਮ ਦੇ ਪਰਿਪੇਖ ਵਿੱਚ ਰਹਿ ਕੇ, ਉਸ ਦਾਇਰੇ ਵਿੱਚ ਰਹਿ ਕੇ ਦੇਖਣਾ ਵੀ ਕੌਮ ਕਿਵੇਂ ਨਿਕਲਦੀ ਹੈ, ਕੌਮ ਕਿੱਥੋਂ ਨਿਕਲਦੀ ਹੈ, ਨੇਸ਼ਨ ਕਿੱਥੋਂ ਨਿਕਲਦੀ ਹੈ। ਉਸ ਤੋਂ ਬਾਅਦ ਅਗਲੀ ਗੱਲ ਹੁੰਦੀ ਹੈ ਨੇਸ਼ਨ ਸਟੇਟ ਦੀ। ਹੁਣ ਆਓ ਸਭ ਤੋਂ ਪਹਿਲਾਂ ਵੇਖੀਏ ਵੀ ਧਰਮ ਦੇ ਵਿੱਚੋਂ ਕੀ ਪੈਦਾ ਹੁੰਦਾ ਹੈ ਜਿਹੜਾ ਸਾਨੂੰ ਪੰਥ ਵੱਲ ਲੀਡ ਕਰ ਜਾਂਦਾ ਹੈ। ਧਰਮ ਤੋਂ ਅੱਗੇ ਪੰਥ ਹੈ, ਧਰਮ ਇੱਕ ਪ੍ਰਿੰਸੀਪਲ ਹੈ ਤੇ ਪ੍ਰਿੰਸੀਪਲ ਦੇ ਵਿੱਚੋਂ ਇੱਕ ਰੂਟ ਨਿਕਲਦਾ, ਇੱਕ ਰਸਤਾ ਨਿਕਲਦਾ ਹੈ, ਜਾਂ ਜਿਹਨੂੰ ਅਸੀਂ ਪੰਥ ਕਹਿ ਦਿੰਦੇ ਹਾਂ। ਇੱਥੇ ਇੱਕ ਗੱਲ ਨੂੰ ਲੈ ਕੇ ਕਨਫਿਊਜ਼ ਨਹੀਂ ਹੋਣਾ ਵੀ ਜਿਵੇਂ ਅੱਜ ਕੱਲ੍ਹ ਆਪਾਂ ਪੰਥ ਸ਼ਬਦ ਨੂੰ ਬੜਾ ਮਿਸਕਨਸੈਪਟ ਕੀਤਾ ਹੈ ਵੀ ਸ਼੍ਰੋਮਣੀ ਕਮੇਟੀ ਜਾਂ ਪੰਜ ਜਥੇਦਾਰ ਉਹ ਵੀ ਪੰਥ, ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਉਹ ਵੀ ਪੰਥ, ਮਤਲਬ ਹਰ ਇੰਸਟੀਟਿਊਸ਼ਨ ਦੇ ਰੂਪ ਦੇ ਵਿੱਚ ਇਹਨੂੰ ਆਪਾਂ ਸ਼ਬਦ ਨੂੰ ਵਰਤ ਰਹੇ ਹਾਂ ਵੀ ਇੱਕ ਇੰਸਟੀਟਿਊਸ਼ਨ। ਪੰਥ ਕੋਈ ਇੰਸਟੀਟਿਊਸ਼ਨ ਨਹੀਂ ਹੁੰਦਾ, ਪੰਥ ਤੋਂ ਕੇਵਲ ਭਾਵ ਹੈ ਰਸਤਾ। ਸੋ ਆਓ ਪਹਿਲਾਂ ਧਰਮ ਨੂੰ, ਫਿਰ ਆਪਾਂ ਪੰਥ ਨੂੰ ਖੋਲ੍ਹਦੇ ਹਾਂ। ਧਰਮ ਤੋਂ ਵਿਲੱਖਣਤਾ ਪੈਦਾ ਹੁੰਦੀ ਹੈ। ਹੁਣ ਵਿਲੱਖਣਤਾ ਕੀ ਹੈ, ਪਾਰਟੀਕੁਲੈਰਿਟੀਜ਼ ਕੀ ਹੈ, ਉਹ ਸਾਡੇ ਜੀਵਨ ਤੋਂ ਪ੍ਰਭਾਵਿਤ ਹੋਏਗੀ। ਹੁਣ ਜੀਵਨ ਜਾਂਚ ਜਿਹੜੀ ਹੈ ਸਾਡੀ, ਭਾਵ ਜੀਵਨ ਜਿਹਦੇ ਤੋਂ ਪ੍ਰਭਾਵਿਤ ਹੁੰਦਾ ਹੈ, ਉਹ ਜਾਂਚ, ਉਹ ਕਨਸੈਪਟ ਜਿਹਦੇ ਤੋਂ ਜੀਵਨ ਪ੍ਰਭਾਵਿਤ ਹੁੰਦਾ ਹੈ। ਹੁਣ ਜੀਵਨ ਸਾਡਾ, ਜੇ ਅਸੀਂ ਇਹਨੂੰ ਨੈਗੇਟਿਵਿਟੀ ਦੇ ਪੱਖ ਤੋਂ ਲੈਂਦੇ ਹਾਂ, ਜੇ ਅਸੀਂ ਸੱਚ ਬੋਲਦੇ ਹਾਂ ਤਾਂ ਸਾਡਾ ਜੀਵਨ ਸੱਚ ਤੋਂ ਪ੍ਰਭਾਵਿਤ ਹੁੰਦਾ ਹੈ। ਜੇ ਸਾਡਾ ਜੀਵਨ ਦਾ ਆਧਾਰ ਸੱਚ ਹੈ ਤੇ ਸੱਚ ਤੋਂ ਪ੍ਰਭਾਵਿਤ ਹੋਏਗਾ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਵਿਕਾਰਾਂ ਦੀ, ਜਿਹਨੂੰ ਗੁਰਬਾਣੀ ਨੇ ਪੰਜ ਵਿਕਾਰ ਕਹੇ ਨੇ, ਵਿਕਾਰਾਂ ਦੀ ਗੱਲ ਕਰਦੇ ਹਾਂ ਅਸੀਂ ਦੇਖਦੇ ਹਾਂ ਵੀ ਉਹ ਵਿਕਾਰ ਜਿਨ੍ਹਾਂ ਤੋਂ ਸਾਡਾ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ। ਹੁਣ ਧਰਮ ਦੇ ਦਾਇਰੇ ਅੰਦਰ ਰਹਿ ਕੇ ਅਸੀਂ ਦੇਖਣਾ ਹੈ, ਧਰਮ ਤੋਂ ਅਸੀਂ ਇਹ ਸਿੱਖਿਆ ਲੈਂਦੇ ਹੋਏ ਵੇਖਣਾ ਵੀ ਅਸੀਂ ਉਹਨਾਂ ਵਿਕਾਰਾਂ ਨੂੰ ਕਿਵੇਂ ਮਾਰ ਸਕਦੇ ਹਾਂ। ਜਿਵੇਂ ਜੇ ਤੁਸੀਂ ਲੋਭ ਦੀ ਗੱਲ ਕਰ ਲਓ ਤੇ ਲੋਭ ਦੀ ਦਾ ਕੰਪੈਰੀਜ਼ਨ ਕਰਦੇ ਗੁਰੂ ਸਾਹਿਬਾਨ ਧਰਮ ਗ੍ਰੰਥ ਗੁਰੂ ਗ੍ਰੰਥ ਵਿੱਚ ਕਹਿ ਰਹੇ ਨੇ ਵੀ ਲੱਭ ਕੁੱਤਾ ਕੂੜ ਚੋਹੜਾ ਠੱਗ ਖਾਧਾ ਮਰਦਾਰ। ਵੀ ਜਿਹੜਾ ਲੋਭੀ ਬੰਦਾ ਏ ਉਹ ਇਉਂ ਹੈ ਜਿਵੇਂ ਕੁੱਤੇ ਦੀ ਨਿਆਈਂ ਹੈ, ਜਿਵੇਂ ਲਾਲਚੀ ਕੁੱਤੇ ਦੀ ਕਹਾਣੀ ਪੜ੍ਹ ਲੈਂਦੇ ਹਾਂ। ਭਾਵ ਮਨੁੱਖ ਨੂੰ ਮਨੁੱਖ ਬਣਾਉਣ ਵਾਸਤੇ ਉਹਨੂੰ ਦੱਸਿਆ ਗਿਆ ਵੀ ਤੇਰੀ ਬੇਸ਼ੱਕ ਸ਼ਕਲ ਮਨੁੱਖਾਂ ਵਾਲੀ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ, ਪਰ ਤੇਰੇ ਤੇਰੀਆਂ ਹਰਕਤਾਂ ਜਿਹੜੀਆਂ ਉਹਨਾਂ ਜਾਨਵਰਾਂ ਵਾਲੀਆਂ ਨੇ ਜਿਨ੍ਹਾਂ ਜਾਨਵਰਾਂ ਨੂੰ ਮਨੁੱਖਾ ਜੂਨ ਤੇ ਨਹੀਂ ਮਿਲੀ, ਪਰ ਤੈਨੂੰ ਮਨੁੱਖਾ ਜੂਨ ਮਿਲੀ ਹੈ ਤੇ ਤੂੰ ਉਹਨਾਂ ਦੀਆਂ ਹਰਕਤਾਂ ਅਡਾਪਟ ਕਰ ਲਈਆਂ ਨੇ। ਜਾਨਵਰ ਜੋ ਕਰ ਰਿਹਾ ਹੈ ਉਹਦਾ ਸੁਭਾਅ ਹੈ, ਜੇ ਕੁੱਤਾ ਲਾਲਚ ਕਰ ਰਿਹਾ ਤੇ ਲਾਲਚ ਕਰਨਾ ਉਹਦਾ ਸੁਭਾਅ ਹੈ, ਪਰ ਤੇਰਾ ਇਹ ਸੁਭਾਅ ਨਹੀਂ ਸੀ। ਤੂੰ ਇਹ ਆਪਣੇ ਸੁਭਾਅ ਨੂੰ ਪਛਾਣ, ਤੂੰ ਉਸ ਸੁਭਾਅ ਨੂੰ ਅਡਾਪਟ ਨਾ ਕਰ।
ਅਗਲੀ ਗੱਲ, ਹੁਣ ਝੂਠ ਆ, ਝੂਠ ਨਾ ਬੋਲ ਪਾਂਡੇ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਹੁਣ ਜਦੋਂ ਤੁਸੀਂ ਵਿਕਾਰ ਛੱਡਦੇ ਜੇ, ਧਰਮ ਦੇ ਰਾਹੀਂ ਤੁਹਾਡਾ ਜੀਵਨ ਦਾ ਵਿਕਾਸ ਹੁੰਦਾ ਜਾਂਦਾ ਹੈ, ਤੁਹਾਨੂੰ ਜੀਵਨ ਜਾਂਚ ਤੁਰੀ ਆਉਂਦੀ ਹੈ। ਹੁਣ ਪੰਜਾਂ ਵਿਕਾਰਾਂ ਦੀ ਅਸੀਂ ਗੱਲ ਕਰਦੇ ਹਾਂ। ਪੰਜ ਦੂਤ ਮੋਹੇ ਸੰਸਾਰਾ, ਇਹ ਜਿਹੜੇ ਪੰਜ ਦੂਤ ਨੇ ਇਹਨਾਂ ਨੇ ਸੰਸਾਰ ਨੂੰ ਮੋਹਿਆ ਹੋਇਆ ਹੈ। ਹੁਣ ਜੀਵਨ ਜਾਂਚ ਲੈਂਦੇ ਹੋਏ ਧਰਮ ਤੋਂ ਅਸੀਂ ਇਹ ਦੇਖਣਾ ਸੀ, ਇਹਨਾਂ ਪੰਜਾਂ ਵਿਕਾਰਾਂ ਨੂੰ ਅਸੀਂ ਟੂਲ ਬਣਾ ਕੇ ਕੋਈ ਵੀ ਚੀਜ਼ ਜਿਹੜੀ ਜੀਵਨ, ਜਿਹੜੀ ਐਨਰਜੀ ਹੈ ਜੀਵਨ ਦੀ, ਉਹ ਕਦੀ ਮਰਦੀ ਨਹੀਂ। ਜਦੋਂ ਐਨਰਜੀ ਮਰਦੀ ਨਹੀਂ ਤੇ ਫਿਰ ਉਹ ਐਨਰਜੀ ਨੂੰ ਡਾਇਵਰਟ ਕਰਨਾ ਪੈਂਦਾ। ਜੇ ਕਾਮ ਕ੍ਰੋਧ ਦੀ ਗੱਲ ਸੀ ਤੇ ਕਾਮ ਕ੍ਰੋਧ ਦੋਇ ਕਰੋ ਬਸੋਲੇ ਗੋਢੋ ਧਰਤੀ ਪਾਈ, ਵੀ ਉਹਨਾਂ ਦਾ ਉਹਨਾਂ ਦੀ ਵਰਤੋਂ ਆਪਣੇ ਸਾਰਥਕ ਤਰੀਕੇ 'ਚ ਕਰਨੀ ਸ਼ੁਰੂ ਕਰਦੇ। ਜਿਵੇਂ ਕਾਮ ਕ੍ਰੋਧ ਰੰਬੇ ਬਣਾ ਲਾ, ਰੰਬੇ ਕਹਿਣ ਤੋਂ ਭਾਵ ਵੀ ਜਿਹੜੇ ਜੀਵਨ ਦੇ ਵਿੱਚ ਤੇਰੇ ਜਿੱਥੇ ਕਾਮ ਦੀ ਲੋੜ ਹੈ ਉੱਥੇ ਕਾਮ ਦੀ ਵਰਤੋਂ ਹੋਵੇ, ਪਰ ਹੋਵੇ ਸੰਜਮ 'ਚ ਰਹਿ ਕੇ। ਕ੍ਰੋਧ ਦੀ ਲੋੜ ਹੈ ਕ੍ਰੋਧ ਦੀ ਵਰਤੋਂ ਹੋਵੇ, ਪਰ ਸੰਜਮ 'ਚ ਰਹਿ ਕੇ। ਹੁਣ ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਵੀ ਇਹ ਜਿਹੜੇ ਪੰਜ ਪੰਜ ਵਿਕਾਰ ਨੇ ਸਿਕਦਾਰ ਨੇ, ਭਾਵ ਇਹ ਰਾਜ ਕਰਦੇ ਨੇ ਸਾਰੀ ਸ੍ਰਿਸ਼ਟੀ ਤੇ। ਰਾਮ ਭਗਤ ਕੇ ਪਾਣੀਹਾਰ, ਪਰ ਜਿਹੜਾ ਬੰਦਾ ਧਰਮ ਤੋਂ ਜੀਵਨ ਜਾਂਚ ਲੈਂਦਾ ਏ ਉਹਦੇ ਇਹ ਪਾਣੀਹਾਰ ਹੋ ਜਾਂਦੇ ਨੇ, ਭਾਵ ਜੀਵਨ ਜਾਂਚ, ਧਰਮ ਤੋਂ ਅਸੀਂ ਜੀਵਨ ਜਾਂਚ ਲਈ। ਹੁਣ ਇੱਥੇ ਗੱਲ ਮੁੱਕ ਜਾਂਦੀ ਕਈਆਂ ਦੀ। ਅਸੀਂ ਕਈ ਸਾਡੇ ਜਿਹੜੇ ਸੱਜਣ ਨੇ ਇੱਥੇ ਗੱਲ ਨਿਬੇੜ ਦਿੰਦੇ ਨੇ ਵੀ ਸਿੱਖ ਧਰਮ ਜੀਵਨ ਜਾਂਚ ਹੈ। ਵੇਖੋ, ਤੁਸੀਂ ਵਿਕਾਰ ਮਾਰਦੇ ਜੇ, ਤੁਸੀਂ ਝੂਠ ਮਾਰਦੇ ਜੇ, ਤੁਸੀਂ ਲੋਭ ਮਾਰਦੇ ਜੇ, ਇਹ ਤੁਹਾਡਾ ਨਿੱਜੀ ਵਿਸ਼ਾ ਹੈ, ਤੁਹਾਡੀ ਨਿੱਜ ਦੀ ਡਿਵੈਲਪਮੈਂਟ ਹੈ। ਕੀ ਇਹ ਨਿੱਜ ਦੀ ਡਿਵੈਲਪਮੈਂਟ ਜਿਹੜੀ ਹੈ ਤੁਹਾਡੀ, ਇਹਦੇ ਨਾਲ ਸੰਸਾਰ ਦਾ ਭਲਾ ਹੋਣ ਲੱਗਾ ਹੈ? ਠੀਕ ਆ, ਤੁਸੀਂ ਨਿੱਜੀ ਤੌਰ ਤੇ ਆਪਣੇ ਆਪ ਨੂੰ ਬਹੁਤ ਸੁਧਾਰ ਲਿਆ। ਨਿੱਜੀ ਤੌਰ ਤੇ ਸੁਧਾਰਨ ਵਾਸਤੇ, ਆਪਣਾ ਆਪ ਸੋਧਣ ਵਾਸਤੇ ਲੋਕ ਪਰਬਤਾਂ ਤੇ ਵੀ ਚਲੇ ਗਏ ਸਨ, ਸੰਸਾਰ ਛੱਡ ਗਏ ਸਨ ਵੀ ਜੇ ਸੰਸਾਰ ਹੀ ਨਹੀਂ ਰਹੂਗਾ ਤਾਂ ਝੂਠ ਕਿੱਥੇ ਰਹੂਗਾ। ਇਹ ਇਸ ਸੰਸਾਰ ਨਾਲ ਝੂਠ ਬੋਲਣਾ ਹੈ ਨਾ, ਜੇ ਸੰਸਾਰ ਹੀ ਹੈ ਨਹੀਂ ਤਾਂ ਫਿਰ ਝੂਠ ਕਾਹਲੀ। ਭਾਵ ਆਪਣੇ ਨਿੱਜ ਦਾ ਸੁਧਾਰਨ ਵਾਸਤੇ ਦੂਰ ਦੂਰ ਲੋਕ ਚਲੇ ਗਏ, ਤੁਸੀਂ ਤੇ ਸੰਸਾਰ 'ਚ ਰਹਿ ਕੇ ਝੂਠ ਛੱਡਿਆ ਏ। ਸੋ ਇਹ ਕੇਵਲ ਮੀਅਰ ਇੱਕ ਜੀਵਨ ਜਾਂਚ ਨਹੀਂ ਹੈ। ਸਿੱਖ ਧਰਮ ਇੱਕ ਜੀਵਨ ਜਾਂਚ ਹੀ ਨਹੀਂ ਹੈ। ਜੀਵਨ ਜਾਂਚ ਹੈ, ਪਰ ਜੀਵਨ ਜਾਂਚ ਇਹਦਾ ਕੇਵਲ ਇੱਕ ਪੱਖ ਹੈ। ਹੁਣ ਇਸ ਤੋਂ ਅਗਲੇ ਬੰਨੇ ਜੀਵਨ ਜਾਂਚ ਵਾਲੇ ਕੀ ਕਰਦੇ ਨੇ, ਉਹ ਜਿਉਂ-ਜਿਉਂ ਅੱਗੇ ਧਰਮ ਦੇ ਅੰਦਰ ਖੋਜ ਕਰਦੇ ਨੇ, ਧਰਮ ਦੇ ਅੰਦਰ ਜਾਂਦੇ ਨੇ, ਗਹਿਰਾਈ ਦੇ ਨਾਲ ਖੋਜਦੇ ਨੇ, ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਬੀਰ ਮਰਤਾ ਮਰਤਾ ਜਗ ਮੂਆ, ਮਰ ਵੀ ਨਾ ਜਾਣਿਆ ਕੋਏ।
ਵੀ ਮਰਦਾ ਮਰਦਾ ਜੱਗ ਮਰ ਰਿਹਾ ਹੈ, ਵੀ ਮਰਨਾ ਨਹੀਂ ਆ ਰਿਹਾ ਸਾਨੂੰ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਮਰਨਾ ਨਹੀਂ ਆ ਰਿਹਾ, ਕੈਸੀ ਮਰਨੀ ਮਰੀਏ ਵੀ ਦੁਬਾਰਾ ਮਰਨਾ ਨਾ ਹੋਵੇ। ਹੁਣ ਗੱਲ ਹੋ ਰਹੀ ਸੀ ਪਹਿਲਾਂ ਜੀਵਨ ਜਾਂਚ ਦੀ, ਇੱਕਦਮ ਮੌਤ ਦੀ ਗੱਲ ਸ਼ੁਰੂ ਹੋ ਗਈ। ਪਹਿਲਾਂ ਜੀਵਨ ਜਾਂਚ ਤੇ ਖੜੇ ਸਾਂ, ਹੁਣ ਗੱਲ ਆ ਗਈ ਮੌਤ ਦੀ। ਹੁਣ ਜਿੱਥੇ ਜੀਵਨ ਤੇ ਮੌਤ ਨੂੰ ਇੱਕ ਨਜ਼ਰ ਨਾਲ ਦੇਖਿਆ ਜਾਵੇ, ਉੱਥੋਂ ਗੱਲ ਇਨਕਲਾਬ ਦੀ ਸ਼ੁਰੂ ਹੁੰਦੀ ਹੈ। ਜੀਵਨ ਹੈ, ਪਰ ਇਹ ਜੀਵਨ ਕਿਸ ਵਾਸਤੇ ਹੈ ਵੀ ਇਹ ਜੀਵਨ ਕਿਤੇ ਲੇਖੇ ਲੱਗ ਜਾਵੇ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਵੀ ਇਹ ਜੀਵਨ ਕਿਤੇ ਲੇਖੇ ਲੱਗ ਜਾਏ। ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਵੀ ਇਹ ਜੀਵਨ ਜਿਹੜਾ ਏ ਮੈਂ ਆਪਣੀ ਤਲੀ ਤੇ ਰੱਖ ਕੇ ਉਸ ਪਿਆਰੇ ਦੀ ਗਲੀ 'ਚ ਜਾ ਵੜਾਂ। ਹੁਣ ਜਦੋਂ ਮੌਤ ਦੀ ਗੱਲ ਆਉਂਦੀ ਹੈ, ਕਿਸੇ ਵੇਲੇ ਕਈ ਸਾਡੇ ਵੀਰੇ ਵੀ ਕਹਿੰਦੇ ਨੇ ਵੀ ਇਹ ਕਨੈਕਟੀਵਿਟੀ ਦਾ ਕਨਸੈਪਟ ਹੈ। ਨਹੀਂ, ਸਿੱਖੀ ਦੇ ਦਾਇਰੇ ਅੰਦਰ ਮੌਤ ਦੇ ਮੌਤ ਵਰਗੀ ਪੋਜ਼ਿਟਿਵਿਟੀ ਹੀ ਨਹੀਂ ਹੈ। ਜਿਸ ਬੰਦੇ ਨੇ ਮੌਤ ਦੇ ਸੰਬੰਧ 'ਚ ਜਾਣ ਲਿਆ, ਉਹਨੇ ਜੀਵਨ ਦੇ ਸੰਬੰਧ 'ਚ ਜਾਣ ਲਿਆ, ਕਿਉਂਕਿ ਜੀਵਨ ਮਿਲ ਗਿਆ, ਜੀਵਨ ਦਾ ਪ੍ਰਵਾਹ ਉਦਣ ਸ਼ੁਰੂ ਹੋ ਗਿਆ ਜਿਸ ਦਿਨ ਤੁਸੀਂ ਪੈਦਾ ਹੋ ਗਏ। ਉਸ ਤੋਂ ਬਾਅਦ ਸਫ਼ਰ ਮੌਤ ਦਾ ਸ਼ੁਰੂ ਹੁੰਦਾ ਹੈ। ਜਦੋਂ ਸਫ਼ਰ ਮੌਤ ਦਾ ਹੈ ਤੇ ਫਿਰ ਮੌਤ ਬਾਰੇ ਜਾਣਨ ਤੋਂ ਮੁਸ਼ਕਲ ਕੀ ਹੈ? ਸੋ ਇਸ ਕਰਕੇ ਜਦੋਂ ਮੌਤ ਦੀ ਗੱਲ ਆਏਗੀ, ਉਦੋਂ ਕੇਵਲ ਜੀਵਨ ਜਾਂਚ ਦਾ ਮਸਲਾ ਨਹੀਂ ਰਹਿ ਜਾਏਗਾ, ਉਦੋਂ ਮਰਨ ਜਾਂਚ ਦਾ ਮਸਲਾ ਵੀ ਨਾਲ ਆ ਜਾਏਗਾ। ਤੇ ਜਿੱਥੇ ਮਰਨ ਜਾਂਚ ਕਿਵੇਂ ਮਰਨਾ ਹੈ, ਉੱਥੋਂ ਗੱਲ ਇਹ ਸ਼ੁਰੂ ਹੁੰਦੀ ਹੈ ਵੀ ਮੇਰਾ ਜੀਵਨ ਕਿਸੇ ਲੇਖੇ ਲੱਗ ਜਾਵੇ। ਉਹ ਭਾਵੇਂ ਕਿਸੇ ਸਮਾਜ ਦੇ ਲੇਖੇ ਲੱਗ ਜਾਵੇ, ਭਾਵੇਂ ਉੱਚੇ ਆਦਰਸ਼ਾਂ ਨੂੰ ਜਿਉਂਦਾ ਰੱਖਣ ਵਾਸਤੇ ਉਹਨਾਂ ਦੇ ਲੇਖੇ ਲੱਗ ਜਾਵੇ, ਪਰ ਇਹ ਜੀਵਨ ਲੇਖੇ ਲੱਗ ਜਾਵੇ ਤਾਂ ਕਿ ਮੈਂ ਮੌਤ ਸਵਾਰ ਸਕਾਂ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਵੀ ਕਿਵੇਂ ਮਰੀਏ, ਕਿੱਦਾਂ ਦਾ ਮਰਨਾ ਹੋਵੇ। ਕੈਸੀ ਗੁਰਬਾਣੀ ਦੀ ਕੈਸੀ ਇੱਕ ਅਪਰੋਚ ਹੈ, ਕੈਸਾ ਇਹ ਫਲਸਫਾ ਹੈ ਜਿਹੜਾ ਮੌਤ ਬਾਰੇ ਗੱਲਾਂ ਕਰ ਰਿਹਾ। ਜੀਵਨ ਤੇ ਹੈ, ਜੀਵਨ ਜਾਂਚ ਤੇ ਹੈ, ਪਰ ਮੌਤ ਬਾਰੇ ਗੱਲਾਂ ਕਰ ਰਿਹਾ। ਜਿੱਥੇ ਮੌਤ ਦੀ ਗੱਲ ਹੋਵੇ ਉੱਥੇ ਰੈਵੋਲੂਸ਼ਨਰੀ ਵਿਚਾਰਧਾਰਾ ਉੱਥੋਂ ਸ਼ੁਰੂ ਹੁੰਦੀ ਹੈ, ਕਿਉਂਕਿ ਰੈਵੋਲੂਸ਼ਨ ਇਨਕਲਾਬ ਦਾ ਮਤਲਬ ਹੁੰਦਾ ਹੈ ਵੀ ਆਪਾ ਭਾਵ ਆਪਣਾ ਸਰੀਰ, ਆਪਣਾ ਮਨ, ਆਪਣਾ ਤਨ ਸੈਕਰੀਫਾਈਸ ਕਰਕੇ ਇਸ ਦੁਨੀਆ ਤੋਂ, ਇਸ ਸੰਸਾਰ ਤੋਂ, ਇਸ ਵੱਡੀ ਧਰਤੀ ਧਰਮਸ਼ਾਲ ਦੇ ਵਿੱਚ ਵਿਚਰਨਾ। ਜਿਵੇਂ ਗੁਰੂ ਨਾਨਕ ਸਾਹਿਬ ਦੁਨੀਆ ਦੇ ਉੱਚੇ ਸੁੱਚੇ ਜੀਵਨ ਜਾਚੀ ਇਨਕਲਾਬੀ ਸੰਤ ਗੁਰੂ ਹੋਏ, ਬ੍ਰਹਮ ਗਿਆਨੀ ਹੋਏ, ਜਿਹੜੇ ਮੌਤ ਤਲੀ ਤੇ ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਮੌਤ ਤਲੀ ਤੇ ਰੱਖ ਕੇ ਫਿਰਦੇ ਰਹੇ। ਸੋ ਇਹ ਆ ਇਨਕਲਾਬੀ ਪੱਖ ਧਰਮ ਦਾ। ਸੋ ਜਦੋਂ ਤੁਹਾਡੇ ਕੋਲ ਸਮਾਜੀ ਧਰਮ ਦੇ ਹੋਰ ਅਨੇਕਾਂ ਪੱਖ ਨੇ ਜਿੰਨੇ ਆਪਾਂ ਮਰਜ਼ੀ ਇੱਥੇ ਡਿਸਕਸ ਕਰ ਲਈਏ, ਪਰ ਆਪਾਂ ਕਿਉਂਕਿ ਐਪੀਸੋਡ ਜਿਹੜਾ ਆਪਣਾ ਡੇਲੀ ਦਾ ਉਹਨੂੰ ਪੰਦਰਾਂ ਮਿੰਟ ਦੀ ਡਿਊਰੇਸ਼ਨ ਦਾ ਰੱਖਣਾ ਹੈ। ਅੱਗੇ ਸਮਾਜੀ ਪੱਖ ਲੈ ਲਓ, ਕਿਵੇਂ ਸਮਾਜ ਨੂੰ ਪ੍ਰਭਾਵਿਤ ਕਰਦਾ ਹੈ, ਸਮਾਜ ਅੰਦਰ ਇੱਕ ਨਵੀਂ ਪ੍ਰਵਿਰਤੀ, ਨਵੀਂ ਸੋਚ, ਇੱਕ ਨਵੀਂ ਕਿਣਕ ਜਗਾਉਂਦਾ ਹੈ। ਉਸ ਤੋਂ ਬਾਅਦ ਤੁਸੀਂ ਰਾਜਸੀ ਦੁਨੀਆ 'ਚ ਆ ਜਾਓ, ਖਾਸ ਕਰਕੇ ਜਦੋਂ ਤੁਸੀਂ ਸਿੱਖੀ ਦੇ ਧਰਮ ਦੀ ਗੱਲ ਕਰਦੇ ਜੇ, ਇੱਥੇ ਰਾਜ ਯੋਗ ਮੀਰੀ ਪੀਰੀ, ਰਾਜ ਯੋਗ ਤਖਤ ਦੀਅਨ ਗੁਰੂ ਰਾਮਦਾਸ, ਵੀ ਇਹ ਦੋਵੇਂ ਸੰਕਲਪ ਇਕੱਠੇ ਨੇ। ਮੀਰੀ ਤੇ ਪੀਰੀ ਦਾ, ਰਾਜ ਤੇ ਯੋਗ ਦਾ, ਮਤਲਬ ਰਾਜਸੀ ਵਿਚਾਰਧਾਰਾ, ਰਾਜ ਤੇ ਧਰਮ ਦਾ। ਹੁਣ ਰਾ ਰਾਜ ਨੂੰ ਪ੍ਰਭਾਵਿਤ ਕਰਦਾ ਹੈ, ਸਮਾਜ ਨੂੰ ਪ੍ਰਭਾਵਿਤ ਕਰਦਾ, ਸਾਡੇ ਮਨੋਵਿਗਿਆਨ ਨੂੰ ਪ੍ਰਭਾਵਿਤ ਕਰਦਾ ਵੀ ਅਸੀਂ ਸੋਚਣਾ ਕਿਵੇਂ ਆ। ਹੁਣ ਇਹ ਹੈ ਧਰਮ। ਜਦੋਂ ਧਰਮ ਨੂੰ ਨੂੰ ਅਸੀਂ ਧਾਰਨ ਕਰ ਲੈਂਦੇ ਹਾਂ, ਉਦੋਂ ਸਾਨੂੰ ਇਹ ਵਿਲੱਖਣਤਾ ਮਿਲਦੀ ਹੈ ਵੀ ਸਮਾਜ 'ਚ ਅਸੀਂ ਕਿਵੇਂ ਵਿਚਰਨਾ ਹੈ, ਧਰਮ ਦੀ ਦੁਨੀਆ ਅੰਦਰ ਸਾਡੇ ਕੀ ਫਰਜ਼ ਨੇ, ਅਸੀਂ ਵਿਕਾਰਾਂ ਨੂੰ, ਜੀਵਨ ਜਾਂਚ ਨੂੰ, ਵਿਕਾਰਾਂ ਨੂੰ ਮਾਰ ਕੇ ਇੱਕ ਚੰਗੀ ਜੀਵਨ ਜਾਂਚ ਕਿਵੇਂ ਲੈਣੀ ਹੈ, ਜੀਵਨ ਜਾਂਚ ਤੋਂ ਉੱਤੇ ਉੱਠ ਕੇ ਅਸੀਂ ਮਰਨ ਜਾਂਚ ਕਿਵੇਂ ਲੈਣੀ ਹੈ, ਕੀ ਹੈ ਸਾਡੀ ਮੌਤ ਦਾ ਮਿਸ਼ਨ ਕੀ ਹੈ। ਜਦੋਂ ਇਹ ਸਾਰੇ ਗੁਣ ਸਾਡੇ ਅੰਦਰ ਆ ਜਾਂਦੇ ਨੇ, ਅਸੀਂ ਅਡਾਪਟ ਕਰ ਲੈਂਦੇ ਹਾਂ, ਤੇ ਇਹ ਜਿਹੜੇ ਗੁਣਾਂ ਦਾ ਇੱਕ ਰਸਤਾ ਹੈ ਉਹਨੂੰ ਪੰਥ ਕਹਿੰਦੇ ਨੇ। ਭਾਵ ਪੰਥ ਕੋਈ ਆਜ਼ਾਦ ਸ਼ਬਦ ਨਹੀਂ, ਕੋਈ ਇੰਸਟੀਟਿਊਸ਼ਨ ਨਹੀਂ, ਮੈਂ ਬਾਰ-ਬਾਰ ਕਹੀ ਜਾਂਦਾ। ਪੰਥ ਤੋਂ ਭਾਵ ਕੇਵਲ ਹੈ ਰਸਤਾ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਵੀ ਰੋੜਾ ਹੋ ਗਿਆ ਤਾਂ ਕਿਹੜੀ ਗੱਲ ਹੈ। ਪੰਥੀ, ਪੰਥੀ ਭਾਵ ਪੰਥ ਤੋਂ ਬਣਿਆ ਪੰਥੀ, ਜਿਹੜਾ ਪੰਥ ਤੇ ਚੱਲਣ ਵਾਲਾ। ਹੁਣ ਪੰਥ ਤੋਂ ਭਾਵ ਰਸਤਾ, ਪੰਥੀ ਤੋਂ ਭਾਵ ਉਸ ਪੰਥ ਤੇ ਚੱਲਣ ਵਾਲਾ। Sikh qaum ਦੇ ਵਿੱਚ ਜਿਹੜਾ ਧਰਮ ਨੂੰ ਫੋਲੋ ਕਰਦਾ ਉਹ ਪੰਥੀ ਤੇ ਹੋ ਸਕਦਾ ਹੈ, ਪੰਥ ਨਹੀਂ ਹੋ ਸਕਦਾ। ਹੁਣ ਪੰਥ ਸ਼ਬਦ ਜਿਵੇਂ ਸਾਡੇ ਅੰਦਰ ਇੰਸਟੀਟਿਊਸ਼ਨ ਦੇ ਰੂਪ 'ਚ ਲੈ ਲਿਆ ਗਿਆ, ਇਹ ਲਿਆ ਗਿਆ ਸਾਡੇ ਜਿਹੜੇ ਖਾਸ ਕਰਕੇ ਇਤਿਹਾਸਕ ਰਾਈਟਰ ਨੇ ਉਹਨਾਂ ਦੇ ਵਿੱਚ ਇਹ ਪੰਥ ਸ਼ਬਦ ਨੂੰ ਇੱਕ ਇੰਸਟੀਟਿਊਸ਼ਨ ਦਾ ਰੂਪ ਦੇ ਦਿੱਤਾ ਸੀ।
ਹਾਲਾਂਕਿ ਇਹ ਸ਼ਬਦ ਦੀ ਵਰਤੋਂ ਜਿਹੜੀ ਹੈ ਬਿਲਕੁਲ ਗਲਤ ਹੋਈ ਹੈ ਗੁਰਬਾਣੀ ਦੇ ਫਲਸਫੇ ਦੇ ਮੁਤਾਬਕ, ਪਰ ਉੱਥੇ ਪੰਥ ਦਾ ਉਹਨਾਂ ਦਾ ਕਹਿਣ ਤੋਂ ਭਾਵ ਹੋ ਸਕਦਾ ਹੈ ਵੀ ਸਿੱਖੀ ਦਾ ਪੰਥ, ਧਰਮ ਦਾ ਪੰਥ, ਨਾ ਕਿ ਸਮੂਹ ਦਾ ਪੰਥ, ਕਿਸੇ ਬੰਦਿਆਂ ਦੇ ਸਮੂਹ ਨੂੰ ਪੰਥ ਕਹਿ ਦਿੱਤਾ ਗਿਆ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਵੀ ਸਭ ਤੋਂ ਉੱਤਮ ਪੰਥ ਕਿਹੜਾ ਵਾ, ਰਸਤਾ ਕਿਹੜਾ ਵਾ? ਗੁਰੂ ਦੀ ਸੰਗਤ। ਭਾਵ ਚੰਗੇ ਮਨੁੱਖਾਂ ਦੀ, ਗੁਰੂ ਦੇ ਜਿਹੜੇ ਗੁਰਬਾਣੀ ਨੂੰ ਮੰਨਣ ਵਾਲੇ ਮਨੁੱਖਾਂ ਦੀ, ਉਹਨਾਂ ਦੀ ਸੰਗਤ ਵਿੱਚ ਚਲੇ ਜਾਣਾ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ, ਵੀ ਜਿੱਥੇ ਮਿਲ ਕੇ ਜਮ ਦੀ ਤਰਾਸ ਮਿਟ ਜਾਂਦੀ। ਜੇ ਪੰਥ ਦਾ ਭਾਵ ਇੰਸਟੀਟਿਊਸ਼ਨ ਹੋਵੇ ਜਾਂ ਪੰਥ ਦਾ ਭਾਵ ਕੋਈ ਨਾ ਕੋਈ ਐਸਾ ਢਾਂਚਾ ਹੋਵੇ ਜਿੱਦਾਂ ਹੀ ਲੈ ਲਿਆ ਅੱਜ ਵੀ ਸ਼੍ਰੋਮਣੀ ਕਮੇਟੀ ਵੀ ਪੰਥ, ਜਥੇਦਾਰ ਵੀ ਪੰਥ, ਪੰਥ ਦਾ ਹੁਕਮ ਆ ਗਿਆ, ਪੰਥ ਨੇ ਇੱਦਾਂ ਆਵਾਜ਼ ਭੇਜ ਦਿੱਤੀ। ਬਾਰ-ਬਾਰ ਇੱਕ ਸ਼ਬਦ ਦੀ ਵਰਤੋਂ ਅਸੀਂ ਇੰਸਟੀਟਿਊਸ਼ਨ ਦੇ ਰੂਪ 'ਚ ਕਰਦੇ ਹਾਂ। ਜੇ ਇੱਦਾਂ ਦੀ ਕੋਈ ਵਰਤੋਂ ਹੋਈ ਹੁੰਦੀ ਤੇ ਕਮ ਸੇ ਕਮ ਗੁਰਬਾਣੀ ਨੇ ਪੰਥ ਸ਼ਬਦ ਦੀ ਵਰਤੋਂ ਕਰਦੇ ਇਸ ਪੱਖ ਨੂੰ ਜ਼ਰੂਰ ਸਪਸ਼ਟ ਕਰਨਾ ਸੀ। ਇਹ ਮਤਲਬ ਅਸੀਂ ਸੰਗਤ ਦਾ ਜਿਹੜਾ ਸੰਕਲਪ ਆ ਉਹ ਪੰਥ ਸ਼ਬਦ ਰਾਹੀਂ ਸਗੋਂ ਉਹਨੂੰ ਪੋਲਿਊਟ ਕਰ ਦਿੱਤਾ। ਜਦੋਂ ਪੰਥ ਸ਼ਬਦ ਦੇ ਹੋਰ ਵੀ ਆਪਾਂ ਅਰਥ ਕਰਦੇ ਹਾਂ ਤੇ ਉੱਥੇ ਸਾਨੂੰ ਮਿਲਦਾ ਹੈ ਤਰਾਸ ਮਿਟੇ ਜਮ ਪੰਥ ਕੀ, ਜਮਾਂ ਦਾ ਪੰਥ ਵੀ ਹੁੰਦਾ ਏ। ਭਾਵ ਪੰਥ ਸ਼ਬਦ ਜਮਾਂ ਵਾਸਤੇ ਜਿਹੜੇ ਮਾੜੀ ਸੋਚ ਵਾਲੇ ਲੋਕ ਨੇ, ਤਰਾਸ ਮਿਟੇ ਜਮ ਪੰਥ ਕੀ ਜਾਸ ਬਸੇ ਮਨ ਨਾਉ, ਵੀ ਜਦੋਂ ਮਨ 'ਚ ਨਾਉ ਵਸ ਜਾਂਦਾ ਏ ਤੇ ਜਮ ਪੰਥ ਦੀ ਤਰਾਸ ਮਿਟ ਜਾਂਦੀ ਹੈ। ਤੇ ਵਡਭਾਗੀ ਸਤਿਗੁਰ ਪਾਇਆ ਤਿਨ ਜਮ ਕਾ ਪੰਥ ਮਿਟਾਇਆ। ਪੰਥ ਤੇ ਫਿਰ ਜਮਾਂ ਦਾ ਵੀ ਹੁੰਦਾ ਜੇ ਉਹਨੂੰ ਪੰਥ ਮੰਨਣਾ ਹੈ ਤੇ ਨਹੀਂ, ਪੰਥ ਤੋਂ ਭਾਵ ਕੇਵਲ ਰਸਤਾ। ਸੋ ਸਿੱਖੀ ਪੰਥ ਹੈ, ਸਿੱਖ ਫਲਸਫੇ ਦਾ ਪੰਥ ਹੈ। ਸਿੱਖੀ ਪੰਥ ਕਹਿ ਸਕਦੇ ਆਪਾਂ, ਸਿੱਖ ਪੰਥ ਕਹਿ ਸਕਦੇ ਹਾਂ, ਪਰ ਪਹਿਲਾ ਸ਼ਬਦ ਜੇ ਸਿੱਖ ਲੱਗਾ ਏ ਤੇ। ਪਰ ਇਹਦੇ 'ਚ ਇਹ ਧਿਆਨ ਰੱਖਣਾ ਵੀ ਪੰਥ ਬੰਦਿਆਂ ਦਾ ਸਮੂਹ ਨਹੀਂ, ਵੀ ਜਿਵੇਂ ਤਿਆਰ ਬਰ ਤਿਆਰ ਜਿਹੜਾ ਸਿੰਘਾਂ ਦਾ ਗਰੁੱਪ ਆ ਉਹਨੂੰ ਅਸੀਂ ਪੰਥ ਕਹਿ ਦਿੱਤਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਆ ਗਈ ਕੌਮ, ਤੀਸਰਾ ਸ਼ਬਦ ਆ ਗਿਆ ਕੌਮ। ਹੁਣ ਜਿਹੜਾ ਕੌਮ ਸ਼ਬਦ ਹੈ, ਕੌਮ ਸ਼ਬਦ ਕਿੱਥੋਂ ਨਿਕਲਦਾ? ਵੈਸੇ ਜਦੋਂ ਤੁਸੀਂ ਕੌਮਵਾਦ ਦੇ ਸੰਬੰਧ 'ਚ ਪੜ੍ਹਦੇ ਜੇ ਤੇ ਇਹ ਯੂਰਪ ਦਾ ਸੰਕਲਪ ਹੈ, ਪਰ ਜਦੋਂ ਨਾਨਕ ਸਾਹਿਬ ਗੁਰੂ ਸਾਹਿਬਾਨ ਇਹ ਐਲਾਨ ਕਰਦੇ ਨੇ, ਸ਼ਬਦ ਜਤੀ ਸਿੱਧ ਮੰਡਲੀ ਕੀ ਤੋਸ ਆਪਣਾ ਪੰਥ ਨਿਰਾਲਾ, ਆਪਣਾ ਰਸਤਾ ਨਿਰਾਲਾ ਕਰ ਲਿਆ। ਭਾਵ ਜਿਹੜੇ ਰਸਤੇ ਪਹਿਲਾਂ ਹੈ ਨੇ ਉਸ ਰਸਤੇ ਨਾਲੋਂ ਆਪਣਾ ਰਸਤਾ ਨਿਰਾਲਾ ਕੀਤਾ।
ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਜਾਂ ਇਹ ਕਹਿ ਦੇਣਾ ਵੀ ਪੰਡਤ ਮੁੱਲਾ ਜੋ ਲਿਖ ਦੀਆ, ਛਾਟ ਚੱਲੇ ਹਮ ਕਛੂ ਨਾ ਲੀਆ। ਮਤਲਬ ਉਹਨਾਂ ਨੇ ਜੋ ਵੀ ਲਿਖ ਦਿੱਤਾ, ਭਾਵੇਂ ਉਹ ਸਮਾਜੀ ਉਹਨਾਂ ਦੀ ਕੋਈ ਪ੍ਰਕਿਰਿਆ ਹੈ, ਭਾਵੇਂ ਉਹਨਾਂ ਦੀ ਕੋਈ ਰਾਜਸੀ ਪ੍ਰਕਿਰਿਆ ਹੈ, ਤੇ ਭਾਵੇਂ ਧਾਰਮਿਕ ਤੌਰ ਤੇ, ਜੋ ਲਿਖ ਦੀਆ ਮੁੱਢੋਂ ਰੱਦ, ਛਾੜ ਚੱਲੇ ਹਮ ਕਛੂ ਨਾ ਲੀਆ। ਕੀਤੋ ਸੇ ਆਪਣਾ ਪੰਥ ਨਿਰਾਲਾ। ਹੁਣ ਨਾ ਹਿੰਦੂ ਨੂੰ ਨਾ ਇਸਲਾਮ ਦੀ ਮੱਤ ਨੂੰ ਉਹ ਅਸੀਂ ਮੰਨਿਆ, ਤੇ ਫਿਰ ਤੀਸਰਾ ਕਿਹੜਾ ਰਹਿ ਗਿਆ ਪਿੱਛੋਂ? ਕੀਤੋ ਸੇ ਆਪਣਾ ਪੰਥ ਨਿਰਾਲਾ, ਉਹ ਸੀ ਸਿੱਖੀ ਦੇ ਫਲਸਫੇ ਦੇ ਆਧਾਰਿਤ ਸਿੱਖ ਧਰਮ ਦਾ ਪੰਥ। ਉਹ ਜਿਹੜਾ ਸਿੱਖ ਧਰਮ ਦਾ ਪੰਥ ਸੀ, ਇਹਨੂੰ ਮੰਨਣ ਵਾਲੇ ਪੰਥੀਆਂ ਦਾ ਜਦੋਂ ਸਮੂਹ ਬਣਦਾ ਹੈ, ਉਹ ਸਮੂਹ ਜਿਉਂ-ਜਿਉਂ ਵਿਕਾਸ ਕਰਦਾ ਹੈ, ਉਹਦੇ ਚੋਂ ਇੱਕ ਕੌਮ ਦਾ ਜਨਮ ਹੁੰਦਾ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਰਾਜਸੀ ਦੁਨੀਆ ਤੇ, ਰਾਜਸੀ ਲੋਕਾਂ ਤੇ, ਰਾਜਸੀ ਪ੍ਰਬੰਧ ਤੇ ਜਦੋਂ ਗੁਰੂ ਜੀ ਚੋਟ ਮਾਰਦੇ ਨੇ, ਤੇ ਗੁਰੂ ਸਾਹਿਬਾਨ ਕਹਿੰਦੇ ਨੇ ਵੀ ਜੋ ਇਹ ਰਾਜੇ ਨੇ, ਜੋ ਇਹਨਾਂ ਦਾ ਪ੍ਰੋਸੈਸ ਇਹਨਾਂ ਨੂੰ ਚੁਣਦਾ ਹੈ, ਉਹ ਮੈਰਿਟ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਤਖਤੇ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਈ। ਇੱਕ ਸੰਤ ਪੁਰਸ਼, ਇੱਕ ਸਾਧ ਪੁਰਸ਼, ਇੱਕ ਗੁਰੂ ਪੁਰਸ਼ ਨੂੰ ਕੀ ਲੋੜ ਪੈ ਗਈ ਵੀ ਰਾਜਾ ਕਿਵੇਂ ਚੁਣਿਆ ਜਾਣਾ ਚਾਹੀਦਾ ਹੈ? ਭਾਵ ਗੁਰੂ ਸਾਹਿਬ ਸੰਤੁਸ਼ਟ ਨਹੀਂ ਉਸ ਸਿਸਟਮ ਤੋਂ। ਜਦੋਂ ਗੁਰੂ ਸਾਹਿਬ ਉਸ ਸਿਸਟਮ ਤੋਂ ਸੰਤੁਸ਼ਟ ਨਹੀਂ, ਤੇ ਉਹਨਾਂ ਨੇ ਇਹ ਬੂਟਾ ਜਿਹੜਾ ਧਰਮ ਦੇ ਰੂਪ ਦੇ ਵਿੱਚ ਜੋ ਧਰਮ ਦਾ ਇੱਕ ਪੰਥ ਬਣ ਕੇ ਫੈਲਿਆ ਤੇ ਪੰਥੀਆਂ ਦਾ ਸਮੂਹ ਬਣ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਟਾਈਮ ਤੱਕ ਇਹ ਪੰਥੀਆਂ ਨੇ ਰਾਜ ਕੀਤਾ। ਇਹਨਾਂ ਪੰਥੀਆਂ ਨੇ ਇਹ ਦਿਖਾ ਦਿੱਤਾ ਵੀ ਇੱਕ ਕੌਮ ਕੀ ਹੁੰਦੀ ਹੈ, ਜਿਨ੍ਹਾਂ ਦਾ ਆਪਣਾ ਸੱਭਿਆਚਾਰ, ਜਿਨ੍ਹਾਂ ਦਾ ਆਪਣੀ ਬੋਲੀ, ਜਿਨ੍ਹਾਂ ਦਾ ਆਪਣਾ ਪਹਿਰਾਵਾ, ਜਿਨ੍ਹਾਂ ਦਾ ਆਪਣੀ ਆਪਣਾ ਸਮਾਜੀ ਢਾਂਚਾ, ਜਿਨ੍ਹਾਂ ਦੀ ਆਪਣੀ ਰਾਜਸੀ ਪਹੁੰਚ, ਜਿਨ੍ਹਾਂ ਦੀ ਆਪਣੀ ਖਾਨਗੀ, ਇਹ ਹੁੰਦੀ ਹੈ ਇੱਕ ਕੌਮ ਦੀ ਨਿਸ਼ਾਨੀ। ਇਹ ਜਿੱਥੇ ਪਾਰਟੀਕੁਲੈਰਿਟੀਜ਼ ਹੈ, ਵਿਲੱਖਣਤਾ ਹੈ, ਤੇ ਉਹ ਵਿਲੱਖਣਤਾ ਨੂੰ ਫੋਲੋ ਕਰਨ ਵਾਲਾ ਬਹੁਤ ਵੱਡਾ ਇੱਕ ਸਮੂਹ ਹੈ, ਉੱਥੋਂ ਕੌਮ ਦਾ ਜਨਮ ਹੁੰਦਾ ਹੈ, ਉੱਥੋਂ ਇੱਕ ਕੌਮ ਨਿਕਲਦੀ ਹੈ। ਸੋ ਅੱਜ ਵਾਸਤੇ ਇੰਨਾ ਹੀ। ਵੈਸੇ ਤੇ ਕੌਮ ਸ਼ਬਦ ਤੇ ਆਪਾਂ ਜੇ ਗੱਲਬਾਤ ਕਰੀਏ ਤਾਂ ਭਾਵੇਂ ਜਿੰਨਾ ਮਰਜ਼ੀ ਲੰਮਾ ਲੈ ਜਾਈਏ ਪਾ, ਪਰ ਇਹ ਸਾਡਾ ਜੋ ਐਪੀਸੋਡ ਹੈ ਗੁੱਝੀਆਂ ਰਮਜ਼ਾਂ, ਉਹਦਾ ਹਿੱਸਾ ਨਹੀਂ। ਆਪਾਂ ਕਿਸੇ ਵੇਲੇ ਇਸ ਸ਼ਬਦ ਦੇ ਉੱਤੇ ਫਿਰ ਖੁੱਲ੍ਹੀ ਵਿਚਾਰ ਕਰ ਸਕਦੇ ਹਾਂ। ਧਰਮ ਇੱਕ ਗੁੱਝੀ ਰਮਜ਼ ਹੈ ਤੇ ਧਰਮ ਦੇ ਨਾਲ ਜਿਹੜਾ ਸਾਡੇ ਅੰਦਰ ਇੱਕ ਸ਼ਬਦ ਪੰਥ ਪ੍ਰਚਲਿਤ ਹੈ, ਕੌਮ ਪ੍ਰਚਲਿਤ ਹੈ, ਇਸ ਕਰਕੇ ਆਪਾਂ ਇਹਨਾਂ ਤਿੰਨਾਂ ਨੂੰ ਅੱਜ ਇਕੱਠਿਆਂ ਲੈ ਕੇ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਗੱਲ ਕਰਾਂਗੇ ਧਰਮ ਤੇ ਸਦਾਚਾਰ।
ਉਸ ਤੋਂ ਬਾਅਦ ਧਰਮ ਤੇ ਕਰਮਕਾਂਡ, ਫਿਰ ਆਪਾਂ ਗੱਲ ਕਰਾਂਗੇ ਅਖੀਰ ਦੇ ਉੱਤੇ ਧਰਮ ਤੇ ਵਿਗਿਆਨ, ਇਹਨਾਂ ਦਾ ਇਹਨਾਂ 'ਚ ਕੀ ਕੋਈ ਆਪਾ ਵਿਰੋਧ ਹੈ ਜਾਂ ਇਹ ਦੋਵੇਂ ਇੱਕੇ ਟਰੈਕ ਤੇ ਖੜੇ ਨੇ। ਸੋ ਤਿੰਨ ਆਪਣੇ ਇਸੇ ਵਿਸ਼ੇ ਦੇ ਤਿੰਨ ਐਪੀਸੋਡ ਹੋਰ ਆਪਾਂ ਕਰਾਂਗੇ ਤੇ ਟੋਟਲ ਆਪਣੇ ਪੰਜ ਹੋ ਜਾਣੇ। ਉਸ ਤੋਂ ਬਾਅਦ ਆਪਾਂ ਅਗਲੇ ਵਿਸ਼ੇ ਵੱਲ ਵਧਾਂਗੇ, ਜਿਹੜੀ ਗੁਰਬਾਣੀ ਦੀ ਕੋਈ ਹੋਰ ਗੁੱਝੀ ਰਮਜ਼, ਉਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਅੱਜ ਵਾਸਤੇ ਇੰਨਾ ਹੀ ਤੇ ਮੈਂ ਲੈਣਾ ਤੁਹਾਡੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।